ਪ੍ਰਧਾਨ ਸਾਹਿਬ ਦੀ ਕਾਲ ਆਈ ਆ ਕਿ ਇਹ ਮੀਟਿੰਗ ਨਹੀਂ ਹੋਣੀ ਕਿਉਂਕਿ ਮੇਰੇ ਐਮਸੀ ਨਹੀਂ ਮੰਨ ਰਹੇ। ਔਰ ਮੈਂ ਪਹਿਲਾਂ ਹੀ ਉਸ ਦਿਨ ਇਹ ਗੱਲ ਦੁਹਰਾਤੀ ਸੀ, ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਬਹੁਤ ਵਧੀਆ ਸੀਗੇ, ਸਾਰਾ ਕੁਝ ਸੀ, ਉਹ ਵੀ ਚਾਹੁੰਦੇ ਸੀ, ਲੇਕਿਨ ਜਿਹੜੀ ਪਿੱਛੋਂ ਚਾਬੀ ਮਰੋੜੀ ਗਈ ਹੈ ਨਾ, ਕਸੂਰ ਉਹਨਾਂ ਦਾ, ਲੋਕਾਂ ਦਾ। ਉਹ
ਸਰ, ਚਾਬੀ ਕਿਹਨਾਂ ਵੱਲੋਂ ਮਰੋੜੀ ਗਈ?
ਇਹ ਲੋਕ ਸ਼ਹਿਰ ਦਾ ਕੰਮ ਹੋਣ ਹੀ ਨਹੀਂ ਦੇਣਾ ਚਾਹੁੰਦੇ। ਇਹ ਸਿਰਫ ਜਦੋਂ ਇਹਨਾਂ ਦੀਆਂ ਸਰਕਾਰਾਂ ਸੀ, ਇਹ ਜਿੱਦਾਂ ਉਦੋਂ ਕੀਤਾ ਕਿ ਜਿਹੜਾ ਮਿਊਨਿਸਪਲ ਕਮੇਟੀ ਦਾ ਪੈਸਾ ਆਇਆ ਉਹ ਇਨੀ ਜ਼ਿਆਦਾ ਕਰ ਆਪਣੇ ਲਈ ਔਰ ਆਪਣੇ ਚਹੇਤਿਆਂ ਲਈ ਵਰਤਿਆ ਗਿਆ। ਕੁੱਲ ਮਿਲਾ ਕੇ ਇਹ ਲੋਕ ਸਾਡੇ ਸ਼ਹਿਰ ਦਾ ਕਮੇਟੀ ਜਿਹੜੀ ਬਣੀ ਆ ਨਗਰ ਕੌਂਸਲ ਦੀ, ਇਹ ਕੰਮ ਹੋਣ ਨਹੀਂ ਦੇਣਾ ਚਾਹੁੰਦੀ। ਪਰ ਮੈਂ ਇਹਨਾਂ ਨੂੰ ਵੀ ਦੱਸ ਦਿੰਦਾ ਕਿ ਭਾਈ ਸਾਹਿਬ, ਸ਼ਹਿਰ ਦਾ ਕੰਮ ਹੋਣਾ ਹੀ ਹੋਣਾ ਹੈ।
ਨਗਰ ਕੌਂਸਲ ਟਾਂਡਾ ਦੀਆਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਜ਼ਿਲ੍ਹਾ ਹੁਸ਼ਿਆਰਪੁਰ ਦੀਆਂ। ਬਲਾਕ ਟਾਂਡਾ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਸਾਡੇ ਨਾਲ ਇਸ ਟਾਈਮ ਮੌਜੂਦ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜਿਹੜੀ ਮੀਟਿੰਗ ਆ ਕਿਸ ਵਾਸਤੇ ਸੱਦੀ ਗਈ। ਸਰ, ਇਹ ਮੀਟਿੰਗ ਕਿਸ ਵਾਸਤੇ ਰੱਖੀ ਗਈ ਸੀ?
ਇਹ ਜਿਹੜੀ ਮੀਟਿੰਗ ਆ, ਸਭ ਤੋਂ ਪਹਿਲਾਂ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਮੰਤਰੀ ਡਾਕਟਰ ਰਵਜੋਤ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਮਿਹਰ ਸਦਕਾ ਟਾਂਡੇ ਨੂੰ 6 ਕਰੋੜ 90 ਲੱਖ 7 ਹਜ਼ਾਰ ਰੁਪਈਆ ਜਿਹੜਾ ਸਾਨੂੰ ਡਿਵੈਲਪਮੈਂਟ ਲਈ ਮਿਲਿਆ ਸੀ। ਔਰ ਪਰਸੋਂ ਬਹੁਤ ਵਧੀਆ ਮਾਹੌਲ 'ਚ ਪ੍ਰਧਾਨ ਸਾਹਿਬ, ਐਮਸੀ ਸਾਹਿਬਾਨ ਸਾਰਿਆਂ ਨੇ ਇੱਥੇ ਮੀਟਿੰਗ ਹੋਈ ਇਸ ਵਿਚਾਰ 'ਤੇ ਔਰ ਉਹਨੇ ਸਾਈਨ ਵੀ ਕਰਤੇ ਸੀ ਪੇਪਰ ਵਰਕ 'ਤੇ ਔਰ ਸਾਂਝੇ ਤੌਰ 'ਤੇ ਮੀਟਿੰਗ ਵੀ ਰੱਖ ਲਈ ਸੀ ਕਿ ਆਪਾਂ 11 12 ਵਜੇ ਅੱਜ ਦੇ ਦਿਨ ਫਰਾਈਡੇ ਮੀਟਿੰਗ ਰੱਖਣੀ ਹੈ। ਔਰ ਨਾਲ ਹੀ ਇੱਕ ਉਹਨਾਂ ਦਾ ਸੀ ਕਿ ਸਾਡਾ ਜਿਹੜਾ ਮੇਰੇ ਵਾਰਡ 'ਚ ਹੈ ਉਹ ਕੰਮ ਰੁਕਿਆ ਹੋਇਆ, ਉਹਦਾ ਉਦਘਾਟਨ ਕਰਨਾ, 3 ਵਜੇ ਦਾ ਸੀ ਉਦਘਾਟਨ ਰੱਖਿਆ। ਔਰ ਮੈਨੂੰ 10:30 11 ਵਜੇ ਕਾਲ ਆ ਰਹੀ ਹੈ ਈਓ ਸਾਹਿਬ ਦੀ ਵੀ ਐਮਐਲਏ ਸਾਹਿਬ, ਉਹ ਪ੍ਰਧਾਨ ਸਾਹਿਬ ਦੀ ਕਾਲ ਆਈ ਆ ਕਿ ਇਹ ਮੀਟਿੰਗ ਨਹੀਂ ਹੋਣੀ ਕਿਉਂਕਿ ਮੇਰੇ ਐਮਸੀ ਨਹੀਂ ਮੰਨ ਰਹੇ। ਔਰ ਮੈਂ ਪਹਿਲਾਂ ਹੀ ਉਸ ਦਿਨ ਇਹ ਗੱਲ ਦੁਹਰਾਤੀ ਸੀ, ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਨਹੀਂ, ਉਹ ਬਹੁਤ ਵਧੀਆ ਸੀਗੇ, ਸਾਰਾ ਕੁਝ ਸੀ, ਉਹ ਵੀ ਚਾਹੁੰਦੇ ਸੀ, ਲੇਕਿਨ ਜਿਹੜੀ ਪਿੱਛੋਂ ਚਾਬੀ ਮਰੋੜੀ ਗਈ ਹੈ ਨਾ, ਕਸੂਰ ਉਹਨਾਂ ਦਾ, ਲੋਕਾਂ ਦਾ। ਉਹ
ਸਰ, ਚਾਬੀ ਕਿਹਨਾਂ ਵੱਲੋਂ ਮਰੋੜੀ ਗਈ?
ਸਾਬਕਾ ਮੰਤਰੀ ਸਾਹਿਬ ਸੰਤ ਸਿੰਘ ਗਿੱਲ ਜੀ ਵੱਲੋਂ, ਹੋਰ ਕਿਹਨੇ ਮਰੋੜਨੀ ਹੈ? ਕਮੇਟੀ ਉਹਨਾਂ ਦੀ ਹੈ, ਪ੍ਰਧਾਨ ਉਹਨਾਂ ਦਾ, ਪ੍ਰਧਾਨ ਤੇ ਕਮੇਟੀ ਤਾਂ ਸਾਰੀ ਐਗਰੀ ਕਰਕੇ ਗਈ ਆ। ਅੱਜ ਦੀ ਮੀਟਿੰਗ ਵੀ ਉਹਨੇ ਰੱਖੀ ਸੀ ਕਿਉਂਕਿ ਜਿਹੜੀ ਐਮਰਜੈਂਸੀ ਮੀਟਿੰਗ ਹੁੰਦੀ 24 ਆਵਰ 'ਚ ਰੱਖੀ ਜਾਂਦੀ ਆ, ਉਹਨੇ ਉਸ ਹਿਸਾਬ ਨਾਲ ਅੱਜ ਰੱਖੀ ਸੀ। ਇਹ ਲੋਕ ਸ਼ਹਿਰ ਦਾ ਕੰਮ ਹੋਣ ਹੀ ਨਹੀਂ ਦੇਣਾ ਚਾਹੁੰਦੇ।
ਇਹ ਸਿਰਫ ਜਦੋਂ ਇਹਨਾਂ ਦੀਆਂ ਸਰਕਾਰਾਂ ਸੀ, ਇਹ ਜਿੱਦਾਂ ਉਦੋਂ ਕੀਤਾ ਕਿ ਜਿਹੜਾ ਮਿਊਨਿਸਪਲ ਕਮੇਟੀ ਦਾ ਪੈਸਾ ਆਇਆ ਉਹ ਇਹਨੀ ਜ਼ਿਆਦਾ ਕਰ ਆਪਣੇ ਲਈ ਔਰ ਆਪਣੇ ਚਹੇਤਿਆਂ ਲਈ ਵਰਤਿਆ ਗਿਆ ਸੀ। ਉਹਦੀ ਐਗਜ਼ਾਮਪਲ ਮੈਂ ਦੇ ਦਿੰਦਾ। ਮੈਂ 2012 ਦਾ ਘਰ ਬਣਾਇਆ ਸੀ, ਮੇਰੇ ਘਰ ਨੂੰ ਇੱਕ ਗਲੀ ਤੱਕ ਨਹੀਂ ਬਣਨ ਦਿੱਤੀ ਸੀ, ਇੱਕ ਗਲੀ ਤੱਕ ਇੱਕ ਇੱਟ ਨਹੀਂ ਲੱਗਣ ਦਿੱਤੀ ਸੀ। ਇਹ ਏਡੇ ਜੈਲਸੀ ਬੰਦੇ ਆ। ਜੇ ਹੁਣ ਇਹਨਾਂ ਦਾ ਕੰਮ ਹੋ ਰਿਹਾ, ਇਹਨਾਂ ਦੇ ਵਾਰਡਾਂ 'ਚ ਵੀ ਕੰਮ ਹੋ ਰਿਹਾ। ਇਹ ਨਹੀਂ ਕਿ ਕੋਈ ਇਹ ਵਾਰਡ ਤਾਂ ਹੈ ਨਹੀਂ ਜਿਹਦੇ ਵਾਰਡ 'ਚ ਵਿੱਚ ਨਹੀਂ ਕੰਮ ਹੋ ਰਿਹਾ। ਕੰਮ ਹੋ ਰਿਹਾ, ਟੈਂਡਰ ਵੀ ਲੱਗੇ ਆ, ਟਾਈਮ ਟੂ ਟਾਈਮ ਅਸੀਂ ਉਦਘਾਟਨ ਵੀ ਕਰੀ ਜਾਂਦੇ ਆ। ਇਹਨਾਂ ਨੂੰ ਇਹ ਵੀ ਗੱਲ ਹੋਈ ਸੀ, ਇਹਨਾਂ ਦਾ ਇਤਰਾਜ਼ ਸੀ ਕਿ ਜਦੋਂ ਤੁਸੀਂ ਸਾਡੇ ਵਾਰਡਾਂ 'ਚ ਉਦਘਾਟਨ ਕਰਦੇ ਆ, ਤੁਸੀਂ ਸਾਨੂੰ ਸੱਦਦੇ ਨਹੀਂ। ਮੈਂ ਪ੍ਰੋਮਿਸ ਕੀਤਾ ਸੀ ਕਿ ਜਿਸ ਦਿਨ ਜਿੱਥੇ ਜਿੱਥੇ ਕੋਈ ਵਾਰਡ 'ਚ ਉਦਘਾਟਨ ਹੋਏਗਾ, ਤੁਹਾਨੂੰ ਪਹਿਲ ਦੇ ਆਧਾਰ ਤੇ ਸੱਦਿਆ ਗਿਆ ਸੀ। ਇੱਥੋਂ ਬਹੁਤ ਵਧੀਆ ਗਏ ਸੀ, ਪਰ ਮੈਨੂੰ ਪਤਾ ਸੀਗਾ ਕਿ ਇਹਨਾਂ ਦੇ ਵੱਸ ਦੀ ਗੱਲ ਨਹੀਂ, ਇਹ ਨਹੀਂ ਬਾਹਰ ਨਿਕਲਣਾ। ਮੈਂ ਤਾਂ ਮੂੰਹ ਤੇ ਵੀ ਕਹਿਤਾ ਸੀ ਕਿ ਜਦੋਂ ਤੁਸੀਂ ਬਾਹਰ ਨਿਕਲਣਾ ਨਾ, ਇਹ ਪਤਾ ਨਹੀਂ ਕੀ ਹੋ ਜਾਂਦਾ ਤੁਹਾਨੂੰ, ਕੀ ਨਹੀਂ ਆਉਂਦਾ, ਕਿੱਥੋਂ ਕਾਲ ਆਉਂਦੀ ਆ। ਕੁੱਲ ਮਿਲਾ ਕੇ ਇਹ ਲੋਕ ਸਾਡੇ ਸ਼ਹਿਰ ਦਾ ਕਮੇਟੀ ਜਿਹੜੀ ਬਣੀ ਆ ਨਗਰ ਕੌਂਸਲ ਦੀ, ਇਹ ਕੰਮ ਹੋਣ ਨਹੀਂ ਦੇਣਾ ਚਾਹੁੰਦੀ। ਪਰ ਮੈਂ ਇਹਨਾਂ ਨੂੰ ਵੀ ਦੱਸ ਦਿੰਦਾ ਕਿ ਭਾਈ ਸਾਹਿਬ, ਸ਼ਹਿਰ ਦਾ ਕੰਮ ਹੋਣਾ ਹੀ ਹੋਣਾ ਆ, ਇਹ ਲੋਕਾਂ ਦਾ ਪੈਸਾ ਆ, ਲੋਕਾਂ ਤੇ ਲੱਗਣਾ, ਉਹ ਕੰਮ ਹੋਏਗਾ ਵੀ ਤਾਂ ਹੋਇਆ ਵੀ ਆ ਪਹਿਲਾਂ। ਫਿਰ ਕਿਉਂ ਫਿਰ ਚੀਕਾਂ ਮਾਰਦੇ ਜਾ ਕੇ ਉੱਥੇ, ਸਾਡੇ ਤੇ ਜੀ ਐਂ ਕਰਤਾ ਜੀ, ਸਾਡੇ ਤੇ ਐਮਸੀ ਤੇ ਆਹ ਕਰਾਤਾ। ਜਾਂ ਤੁਸੀਂ ਕੰਮ ਪੁੱਠੇ ਕਰਨੇ ਤਾਂ ਉਹੀ ਹੋਣਾ। ਇਹਦੇ 'ਚ ਮੇਰੇ ਘਰ ਦਾ ਕੰਮ ਕੋਈ ਹੈ? ਆਹ ਕੰਮ ਦੀਆਂ ਲਿਸਟਾਂ, ਮੇਰੇ ਘਰ ਦਾ ਤਾਂ ਕੋਈ ਕੰਮ ਹੀ ਹੈ ਨਹੀਂਗਾ ਵੀ ਕਹਿਣਗੇ ਰਾਜੇ ਦੀ ਗਲੀ ਖਰੇ ਬਣ ਰਹੀ ਆ। ਲੋਕਾਂ ਦਾ, ਇਹਨਾਂ ਦੇ ਵਾਰਡਾਂ ਦਾ ਹੀ ਕੰਮ ਹੈ, ਸ਼ਹਿਰ ਦਾ ਕੰਮ ਹੈ। ਸ਼ਹਿਰ ਦੇ ਵਿੱਚ ਵੱਡੀਆਂ ਫਲੱਡ ਲਾਈਟਾਂ ਲਾ ਰਹੇ ਆ, ਸ਼ਹਿਰ ਦੇ ਵਿੱਚ ਬਹੁਤ ਸੁੰਦਰ ਜਿਹੜੀਆਂ ਕੁਝ ਸਟਰੀਟਾਂ ਬਣਾ ਰਹੇ ਆ। ਇਹਦੇ 'ਚ ਮਾੜਾ ਕੰਮ ਤਾਂ ਕੋਈ ਸੀਗਾ ਨਹੀਂ। ਪਤਾ ਨਹੀਂ ਪਰ ਕੀ ਦਿਲ ਦੇ ਵਿੱਚ ਆ, ਇਹ ਤਾਂ ਹੁਣ ਸ਼ਹਿਰ ਦੇ ਲੋਕ ਸਮਝਦੇ ਆ, ਸਿਆਣੇ ਆ, ਪੜ੍ਹੇ ਲਿਖੇ ਆ।
ਸਰ, ਫਿਰ ਤੁਹਾਡਾ ਸਿੱਧਾ ਸਿੱਧਾ ਇਲਜ਼ਾਮ ਹੈ ਕਿ ਜਿਹੜੇ ਨਗਰ ਕੌਂਸਲ ਦੇ ਐਮਸੀ ਸਾਹਿਬਾਨ ਹੈ, ਕਾਂਗਰਸ ਦੀ ਪਾਰਟੀ ਦੇ ਹੀ ਮੌਜੂਦਾ ਪ੍ਰਧਾਨ ਨੇ ਇਸ ਟਾਈਮ, ਤੇ ਉਹ ਜਿਹੜਾ ਸ਼ਹਿਰ ਦਾ ਭਲਾ ਨਹੀਂ ਸੋਚ ਰਹੇ ਇਸ ਟਾਈਮ।
ਦੇਖੋ ਜੀ, ਨਾ ਤਾਂ ਮੰਤਰੀ ਸੋਚ ਰਿਹਾ ਉਹ, ਮੈਂ ਫੇਰ ਇਹ ਦੁਹਰਾਉਣਾ, ਐਮਸੀ ਸਾਹਿਬਾਨ ਜਿਹੜੇ ਸੀਗੇ ਜਾਂ ਪ੍ਰਧਾਨ ਸਾਹਿਬ ਸੀਗੇ, ਉਹ ਬਹੁਤ ਵਧੀਆ ਮਾਹੌਲ 'ਚ ਆਪਾਂ ਇੱਥੇ ਬੈਠ ਕੇ ਬੇਸਣ ਖਾਧਾ, ਚਾਹ ਪੀਤੀ, ਸਾਈਨ ਵੀ ਕਰ ਗਏ ਪ੍ਰਧਾਨ ਸਾਹਿਬ, ਇਹ ਨਹੀਂ ਕਿ ਸਾਈਨ ਨਹੀਂ ਕੀਤੇ, ਲੇਕਿਨ ਮੀਟਿੰਗ ਜਿਹੜੀ ਸੀਗੀ ਰੱਖੀ, ਉਹ ਕੈਂਸਲ ਕਰਵਾਈ।
ਵਿਧਾਇਕ ਜਸਵੀਰ ਸਿੰਘ ਦੇ ਰਾਜਾ ਜੀ ਦਾ ਸਿੱਧਾ ਸਿੱਧਾ ਕਹਿਣਾ ਹੈ ਕਿ ਜਿਹੜੀ ਅੱਜ ਮੀਟਿੰਗ ਰੱਖੀ ਗਈ ਸੀਗੀ, ਉਹ ਕੈਂਸਲ ਕਰਾਈ ਗਈ ਹੈ ਇਹਨਾਂ ਵੱਲੋਂ, ਐਮਸੀ ਸਾਹਿਬਾਨ ਵੱਲੋਂ ਤੇ ਪ੍ਰਧਾਨ ਵੱਲੋਂ, ਕਿ ਸ਼ਹਿਰ ਤੇ ਸਾਬਕਾ ਮੰਤਰੀ ਵੱਲੋਂ ਸ਼ਹਿਰ ਦੇ ਜਿੰਨੇ ਵੀ ਕੰਮ ਅਸੀਂ ਕਰਾਉਣਾ ਚਾਹੁੰਦੇ ਆ, ਉਹਨਾਂ ਦੇ ਵਿੱਚ ਅੜਚਣ ਪਾ ਰਹੇ ਆ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਕਿ ਸਰਕਾਰ ਵੱਲੋਂ ਕੋਈ ਵੀ ਕੰਮ ਨਹੀਂ ਕਰਾਇਆ ਜਾ ਰਿਹਾ, ਜਦ ਕਿ ਜਿੰਨੇ ਵੀ ਕੰਮ ਆ ਸਾਰੇ ਟਾਈਮ ਸਿਰ ਹੋ ਰਹੇ ਆ, ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਸ਼ਹਿਰ ਦੇ ਸਾਰੇ ਕੰਮ ਕਰਾਏ ਜਾਣਗੇ।
ਸਾਬਕਾ ਮੰਤਰੀ ਸਾਹਿਬ ਸਿੰਘ।